ਬਹੁਤ ਔਖਾ ਜੀ। ਇਹੀ ਦੇਖਦੇ ਹੁਣ ਪਰਿਵਾਰ ਨੂੰ ਮਿਲ ਕੇ ਆਇਆ ਜੀ, ਉਹ ਵੀ ਕਹਿੰਦੇ ਕਿ ਬਹੁਤ ਦਿਨਾਂ ਤੋਂ ਥੋੜ੍ਹੇ ਬਿਮਾਰ ਚੱਲ ਰਹੇ ਸੀਗੇ ਤੇ ਥੋੜ੍ਹੇ ਦਿਨ ਪਹਿਲਾਂ ਹੀ ਬਿਮਾਰ ਹੋਏ ਨੇ ਤੇ ਉਸ ਤੋਂ ਬਾਅਦ ਹਸਪੀਟਲਾਈਜ਼ ਹੋ ਗਏ।
ਜੀ। ਨਹੀਂ, ਲਗਾਤਾਰ ਤੁਹਾਡੇ ਨਾਲ ਫਿਲਮਾਂ ਵੀ ਤੁਸੀਂ ਕੀਤੀਆਂ ਅੱਜ।
ਹਾਂਜੀ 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 ਹਾਂਜੀ, ਫਿਲਮਾਂ ਕੀਤੀਆਂ ਜੀ ਉਹਨਾਂ ਨਾਲ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ।
ਲਗਾਤਾਰ ਫਿਲਮਾਂ ਵੀ ਕਰੀਆਂ ਤੁਸੀਂ।
ਬਹੁਤ ਸਪੋਰਟਿਵ ਸੀਗੇ ਸ਼ੁਰੂ ਤੋਂ। ਮੇਰੀ ਪਹਿਲੀ ਫਿਲਮ ਉਹਨਾਂ ਨਾਲ ਸ਼ੂਟ ਕੀਤੀ ਸੀ ਜੀ ਉਦੋਂ ਤੋਂ, ਸੋ ਉਹਨਾਂ ਨੇ ਹਮੇਸ਼ਾ ਬਹੁਤ ਸਪੋਰਟ ਕੀਤਾ ਜੀ।
ਤੇ ਹੁਣ ਕੀ ਮਹਿਸੂਸ ਕਰਿਆ ਜਦੋਂ ਤੁਹਾਨੂੰ ਇਹ ਖਬਰ ਮਿਲੀ ਆ ਕਿ ਆ ਭੱਲਾ ਜੀ ਸਾਡੇ ਵਿੱਚ ਨਹੀਂ ਰਹੇ, ਕਿਉਂਕਿ ਚੰਗੇ ਭਲੇ ਇਨਸਾਨ ਦਾ ਇੱਦਾਂ ਤੁਰ ਜਾਣਾ?
ਹਾਂਜੀ, ਪਰ ਬਹੁਤ ਬਹੁਤ ਦੇਰ ਤੋਂ ਬਿਮਾਰ ਸੀਗੇ ਜੀ। ਮਤਲਬ ਸਾਡੀ ਫਿਲਮ ਸੀਗੀ ਸ਼ੂਟ, ਉਸ ਤੋਂ ਪਹਿਲਾਂ ਵੀ ਪ੍ਰੋਡਿਊਸਰਸ ਆ ਗਏ ਸੀਗੇ, ਭਾਜੀ ਨਾਲ ਗੱਲ ਕਰਕੇ ਗਏ ਸੀਗੇ। ਉਹ ਫਿਰ ਫੈਮਿਲੀ ਨੇ ਦੱਸਿਆ ਕਿ ਉਹ ਹਜੇ ਉਹਨੇ ਠੀਕ ਨਹੀਂ ਹੋ ਗਏ, ਰਿਕਵਰ ਨਹੀਂ ਹੋਇਆ ਕਿ ਕਿ ਸ਼ੂਟ ਕਰ ਸਕਣ।
ਮੈਨੂੰ ਵਿਦਾ ਕਰੋ, ਮੈਨੂੰ ਵਿਦਾ ਕਰੋ ਜੀ, ਅਬ ਵਿਦਾ ਕਰੋ ਮੇਰੇ ਆ।
ਹਰ ਅੱਖ ਚੋਂ ਅੱਜ ਵਗਣ ਕਰਾਲਾਂ, ਤੂੰ ਜਿੰਨਾ ਦਾ ਸੀ ਦਰਦੀ।
चिट्ठी न कोई संदेश, जाने वो कौन सा देश जहां तुम चले।
ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ ਹੈ।
ਬਹੁਤ ਖੁਸ਼ੀ ਹੋਈ। ਮੰਗੀ ਮਾਨ ਜੀ ਨੇ ਕਿਹਾ, ਮਾਂ ਦਾ ਰੁਤਬਾ ਬਹੁਤ ਵੱਡਾ, ਕਲਾਕਾਰ ਉੱਪਰ ਤੱਕ ਜਾਂਦਾ ਤੁਹਾਡੀ ਬਦੌਲਤ ਤਾਂ ਜਾਂਦਾ ਹੀ ਆ, ਪਰ ਮਾਂ ਦਾ ਜਿਹੜਾ ਯੋਗਦਾਨ ਆ ਉਹਨੂੰ ਕੋਈ ਨਹੀਂ। ਮੇਰੀ ਮਾਂ।